ਨਾ ਭਾਜੀ ਅਰਸ਼ਦੀਪ ਸਿੰਘ ਆ, ਪਿੰਡ ਮੇਰਾ ਮਰੀਦ ਵਾਲਾ।
ਕੋਈ ਨਹੀਂ, ਦੇ ਦੀ ਦੁਪਹਿਰੇ ਦੇ।
ਮੈਂ ਭਾਜੀ ਛੇ ਜੂਨ ਨੂੰ ਇੱਥੋਂ ਗਿਆ ਸੀ ਅਜ਼ਰਬਾਈਜਾਨ, ਠੀਕ ਹੈ ਜੀ, ਦੋ ਹਜ਼ਾਰ ਤੇਈ 'ਚ, ਤੇ ਮੈਂ ਉੱਥੇ ਰਿਹਾ ਸਤਾਈ ਦਿਨ ਅਜ਼ਰਬਾਈਜਾਨ।
ਹੈ ਮਸਲਾ ਕੀ ਉਹਦਾ?
ਉਸ ਤੋਂ ਬਾਅਦ ਮੈਂ ਗਿਆ ਵਾਂ ਉਨੱਤੀ ਜੂਨ ਨੂੰ ਮੋਰੋਕੋ ਪਹੁੰਚਿਆ ਵਾਂ, ਅਤੇ ਮੋਰੋਕੋ ਤੋਂ ਬਾਅਦ ਉੱਥੇ ਏਜੰਟ ਨੇ ਮੈਨੂੰ ਦੇ ਦਿੱਤਾ ਧੋਖਾ ਜੀ। ਉਹ ਤੋਂ ਬਾਅਦ ਮੈਂ ਉੱਥੇ ਅੱਠ ਮਹੀਨੇ ਰਿਹਾ ਭਾਜੀ। ਅੱਠਾਂ ਮਹੀਨਿਆਂ ਬਾਅਦ ਨਾ ਏਜੰਟ ਨੇ ਲਾਰੇ ਲਾਈ ਗਿਆ ਕਿ ਅੱਜ ਭੇਜਦਾ, ਕੱਲ੍ਹ ਭੇਜਦਾ। ਉਸ ਤੋਂ ਬਾਅਦ ਨਾ ਕੋਈ ਮੈਨੂੰ ਖਰਚਾ ਮਗਰ ਪਾਇਆ। ਉਹ ਮੇਰੇ ਘਰਦਿਆਂ ਨੇ ਮੈਨੂੰ ਮਗਰ ਪੈਸੇ ਭੇਜੇ ਆ, ਠੀਕ ਹੈ ਜੀ, ਰੋਟੀ ਪਾਣੀ ਲਈ ਵੀ। ਅਤੇ ਬਾਅਦ 'ਚ ਉੱਥੋਂ ਕੋਈ ਨਾ ਹੀਲਾ ਨਿਕਲਦਾ ਸੀ, ਨਾ ਉਹ ਸਾਨੂੰ ਵਾਪਸ ਭੇਜਦੇ ਭੇਜਦੇ ਸੀ ਵਾਪਸ ਇੰਡੀਆ। ਅਤੇ ਇਸ ਕਰਕੇ ਅਸੀਂ ਬਾਬਾ ਜੀ ਨੂੰ ਕਿਹਾ ਸੀ, ਬਾਬਾ ਜੀ ਉਹਨਾਂ ਨੇ ਸਾਨੂੰ ਇੱਧਰੋਂ ਮੇਲ ਪਾਈ ਅੰਬੈਸੀ ਨੂੰ, ਤਾਂ ਅੰਬੈਸੀ ਨੇ ਸਾਨੂੰ ਇੱਧਰ ਵਾਪਸ ਬਾਅਦ 'ਚ ਭੇਜਿਆ। ਜਾਣਾ ਭਾਜੀ ਸਪੇਨ ਜਾਣਾ ਸੀ ਅਸੀਂ। ਸਪੇਨ ਦੀ ਗੱਲ ਹੋਈ ਸੀ ਏਜੰਟ ਨਾਲ, ਤਾਂ ਇਹਨਾਂ ਮੈਨੂੰ ਕਿਹਾ ਸੀ ਤੁਹਾਨੂੰ ਡਾਇਰੈਕਟ ਵੀਜ਼ਾ ਲਵਾ ਕੇ ਦੇਵਾਂਗੇ ਅਸੀਂ, ਵੀ ਬਾਈ ਏਅਰ ਹੀ ਭੇਜਾਂਗੇ ਉੱਥੋਂ ਮੋਰੋਕੋ ਤੋਂ ਵੀ। ਪਰ ਸਾਨੂੰ ਇਹਨੇ ਮੌਕੇ 'ਤੇ ਆ ਕੇ ਬਾਅਦ 'ਚ ਮੁੱਕਰ ਗਿਆ, ਕਹਿੰਦਾ ਵੀ ਨਹੀਂ, ਇੱਥੋਂ donky ਲੱਗਣੀ ਆ। ਨਾ ਬਾਅਦ 'ਚ donky ਲਵਾਈ, ਨਾ ਸਾਨੂੰ ਬਾਈ ਏਅਰ ਭੇਜਿਆ।
ਕਿੰਨੇ ਕੁ ਮੁੰਡੇ ਉੱਥੇ ਜਿਹੜੇ ਆਪਾਂ ਕਹਿ ਸਕਦੇ?
ਕੋਈ ਨਹੀਂ, ਦੇ ਦੀ ਦੁਪਹਿਰੇ ਦੇ ਦੀ।
ਮੁੰਡੇ ਭਾਜੀ ਉੱਥੇ ਫਿਲਹਾਲ ਤਾਂ ਹੁਣ ਤਾਂ ਥੋੜ੍ਹੇ ਰਹਿ ਗਏ ਹੋਣੇ ਆ, ਪਰ ਪਹਿਲਾਂ ਜਦੋਂ ਅਸੀਂ ਸੀ ਉਦੋਂ ਪੰਜ ਸੌ, ਸਾਢੇ ਪੰਜ ਸੌ, ਛੇ ਸੌ ਮੁੰਡਾ ਹੈ ਸੀ ਮੋਰੋਕੋ ਦੇ ਵਿੱਚ।
ਹੈ ਮਸਲਾ ਕੀ ਉਹਦਾ?
ਕਿੰਨੇ ਰੁਪਇਆਂ ਦੀ ਗੱਲ ਹੋਈ ਸੀ ਤੁਹਾਡੀ?
ਗੱਲ ਭਾਜੀ ਹੋਈ ਸੀ ਸਾਡੀ ਬਾਰਾਂ ਲੱਖ 'ਚ ਨਾ। ਹਾਂਜੀ, ਇਹਨੂੰ ਬਾਰਾਂ ਲੱਖ ਰੁਪਏ ਅਸੀਂ ਨਗਦ ਦਿੱਤਾ ਕੈਸ਼ ਜੀ।
ਅਸੀਂ ਜਿੱਦਾਂ ਤੁਸੀਂ ਪਹਿਲਾਂ ਦੱਸ ਰਹੇ ਸੀਗੇ ਕਿ ਉੱਥੇ ਇੱਥੋਂ ਪੈਸੇ ਜਾਂਦੇ ਸੀ ਤੁਹਾਡੇ, ਉੱਥੇ ਪੁਲਿਸ ਵੀ ਨਹੀਂ ਤੁਹਾਨੂੰ ਫੜਦੀ ਕਿ ਬਈ ਕਿ ਅਹ, ਵਾਪਸ ਭੇਜ ਦਈਏ ਜਾਂ?
ਹਾਂਜੀ। ਹਾਂਜੀ ਹਾਂਜੀ ਉਹ ਭਾਜੀ ਅਸੀਂ ਘਰ ਤੋਂ ਜਿੱਦਾਂ ਵਾਪ ਉੱਥੇ ਜਾਂਦੇ ਸੀ, ਅਸੀਂ ਉਹਨਾਂ ਨੂੰ ਕਿਹਾ ਸੀ ਵੀ ਸਾਡੀ ਮੇਲ ਪਾਓ, ਅਸੀਂ ਇੰਡੀਆ ਵਾਪਸ ਜਾਣਾ, ਤੇ ਨਾ ਉਹ ਸਾਡੀ ਮੇਲ ਪਾਉਂਦੇ ਸੀ। ਉਹ ਸਾਨੂੰ ਕਹਿੰਦੇ ਸੀ ਵੀ ਘਰੋਂ ਪੈਸੇ ਮੰਗਾਓ ਤੇ ਇੱਥੇ ਰਹੀ ਚੱਲੋ, ਵੀ ਤੁਹਾਨੂੰ ਅਸੀਂ ਵਾਪਸ ਨਹੀਂ ਭੇਜ ਸਕਦੇ ਇੱਦਾਂ। ਤਾਂ ਕਰਕੇ ਜੀ ਵੀ ਅਸੀਂ ਬਾਬਾ ਜੀ ਨੂੰ ਕਿਹਾ ਸੀ ਤੇ ਬਾਬਾ ਜੀ ਉਹਨਾਂ ਨੇ ਸਾਡੀ ਮੇਲ ਪਾਈ ਤਾਂ ਅਸੀਂ ਵਾਪਸ ਆਏ।
ਘਰੋਂ ਘਰੋਂ ਕਿੰਨੇ ਕੁ ਪੈਸੇ ਗਏ ਫਿਰ?
ਘਰੋਂ ਭਾਜੀ ਪੰਜ ਛੇ ਲੱਖ ਰੁਪਈਆ ਪਾਇਆ ਘਰਦਿਆਂ ਨੇ ਮਗਰ ਉੱਥੇ ਖਰਚਾ ਮੈਨੂੰ ਰੋਟੀ ਪਾਣੀ ਲਈ।
ਵਾਪਸ ਬਾਬਾ ਸੀਚਲ ਨਾਲ ਕਿੱਦਾਂ ਸੰਪਰਕ ਹੋਇਆ?
ਬਾਬਾ ਜੀ ਨਾਲ ਨੈਟਵਰਕ ਤੋਂ ਹੋਇਆ ਭਾਜੀ, ਫੇਸਬੁੱਕ ਤੋਂ ਬਾਬਾ ਜੀ ਦਾ ਨੰਬਰ ਕੱਢ ਕੇ ਫਿਰ ਅਸੀਂ ਕਾਲ ਕੀਤੀ ਸੀ। ਅਸੀਂ ਦਸ ਮੁੰਡੇ ਸੀਗੇ ਅਤੇ ਅਸੀਂ ਗੱਲ ਕਰਕੇ ਬਾਬਾ ਜੀ ਨੂੰ ਕਿਹਾ ਸੀ, ਪਰ ਬਾਬਾ ਜੀ ਦੀ ਕਿਰਪਾ ਨਾਲ ਅਸੀਂ ਇੱਥੇ ਵਾਪਸ ਆਏ।
ਕੋਈ ਨਹੀਂ, ਦੇ ਦੀ ਦੁਪਹਿਰੇ ਦੇ। ਹੈ ਮਸਲਾ ਕੀ ਉਹਦਾ?
ਕੀ ਸੁਨੇਹਾ ਦੇਣਾ ਚਾਹੁੰਦੇ ਹੋ? ਅਜੇ ਵੀ ਬਹੁਤ ਸਾਰੇ ਲੋਕ ਜਿਹੜੇ ਵਿਦੇਸ਼ ਜਾਣ ਦੀ ਚਾਹਨਾ ਰੱਖਦੇ।
ਮੈਂ ਭਾਜੀ ਇਹੀ ਆ ਵੀ ਜੇ ਕਿਸੇ ਨੇ ਜਾਣਾ ਵਾ ਤਾਂ ਆਪਣਾ ਡਾਇਰੈਕਟ ਜਾਓ, ਵਰਕ ਪਰਮਿਟ ਇੱਥੇ ਲਓ ਆਪਦਾ ਅਤੇ ਫਿਰ ਹੀ ਜਾਓ ਇੱਕ ਨੰਬਰ 'ਚ ਹੀ। ਜੇ ਕੋਈ ਏਜੰਟ ਤੁਹਾਨੂੰ ਕਹਿੰਦਾ ਵਾ ਕਿ ਰਾਸਤੇ 'ਚ ਉੱਥੋਂ ਡਾਇਰੈਕਟ ਫਲਾਈਟ ਹੋ ਜੂਗੀ, ਇੱਦਾਂ ਹੋ ਜੂਗਾ, ਵੀ ਇੱਦਾਂ ਮ- ਨਾ ਜਾਓ।
ਜਿਹੜੇ ਏਜੰਟ ਨੇ ਤੁਹਾਡੇ ਨਾਲ ਠੱਗੀ ਕੀਤੀ ਹੈ, ਉਸ ਦੇ ਖਿਲਾਫ ਕਾਰਵਾਈ ਦੀ ਮੰਗ ਕਰਦੇ ਹੋ?
ਹਾਂਜੀ ਭਾਜੀ।
ਕਿੱਥੋਂ ਦਾ ਏਜੰਟ ਸੀ?
ਕੋਈ ਨਹੀਂ, ਦੇ ਦੀ ਦੁਪਹਿਰੇ ਦੇ ਦੀ।
ਏਜੰਟ ਭਾਜੀ ਪੰਮਣਾ ਦਾ ਏ।
ਕੀ ਨਾਮ?
ਉਹਨਾਂ ਦਾ ਗੋਰਾ ਭਾਜੀ।
ਹੈ ਮਸਲਾ ਕੀ ਉਹਦਾ?
ਹਾਂਜੀ।
ਬਲੇਡ।
ਕੰਪਲੇਂਟ ਨਹੀਂ ਭਾਜੀ, ਹਜੇ ਕੰਪਲੇਂਟ ਦਿੱਤੀ ਨਹੀਂ।
ਅ, ਬੜੇ ਦੁੱਖ ਦੀ ਗੱਲ ਆ ਕਿ ਅੱਗੇ ਵੀ ਕਈ ਵਾਰੀ ਆਪ ਅ, ਸੰਗਤਾਂ ਦੇ ਸਾਹਮਣੇ ਹੋਣ ਦਾ ਸਮਾਂ ਮਿਲਿਆ ਕਿ ਜਿਹੜੇ ਸਾਡੇ ਨੌਜਵਾਨ ਆ, ਸਾਡਾ ਬ੍ਰੇਨ ਡਰੇਨ ਹੋ ਰਿਹਾ, ਬਾਹਰ ਨੂੰ ਜਾ ਰਿਹਾ ਤੇ ਉਹ ਇਸ ਤਰੀਕੇ ਨਾਲ ਡਰੇਨ ਹੋ ਰਿਹਾ ਕਿ ਜਿਹਦੇ ਨਾਲ ਅ, ਬਹੁਤ ਵੱਡੀ ਜਿਹੜੀ ਹੈਗੀ ਆ ਲੁੱਟ ਖਸੁੱਟ ਹੋ ਰਹੀ ਹੈ। ਸੋ ਇਹ ਅ, ਜਿਹੜਾ ਹੈ ਸਾਡੇ ਨੌਜਵਾਨ ਇੱਥੇ ਅ, ਕੋਈ ਵੀ ਜਿਹੜਾ ਹੈਗਾ ਕੰਮ ਵੱਲ ਹੁਣ ਰੁਚੀ ਨਹੀਂ ਰਹਿ ਗਈ। ਹਰ ਇੱਕ ਦੀ ਸੋਚ ਹੈ ਕਿ ਅਸੀਂ ਬਾਹਰ ਚੱਲ ਜਾਈਏ। ਬਾਹਰ ਕਿੰਨੇ ਕੁ ਜਾਂਦੇ ਆ ਤੇ ਕਿੰਨੇ ਕੁ ਉਹਦੇ ਵਿੱਚ ਸਕਸੈਸਫੁਲ ਹੁੰਦੇ ਆ, ਸੋ ਉਹਨਾਂ ਦੀ ਗੱਲ ਘੱਟ ਹੁੰਦੀ ਆ। ਜਿਹੜੇ ਪਰ ਰਾਹ ਵਿੱਚ ਫਸ ਜਾਂਦੇ ਆ, ਅ, ਜਿਹੜੇ ਅ, ਜਿਹੜੇ ਹੈ ਆਪਣੇ ਕਈ ਜੀਵਨ ਤੋਂ ਵੀ ਹੱਥ ਧੋ ਲੈਂਦੇ ਆ ਤੇ ਇੱਕ ਪੈਸੇ ਦੀ ਚਮਕ ਦਮਕ ਕਰਕੇ ਅਸੀਂ ਮਾਂ-ਬਾਪ ਵੀ ਅ, ਆਪਣੇ ਨੌਜਵਾਨ ਬੱਚਿਆਂ ਨੂੰ ਜਿਹੜਾ ਹੈ ਕਈ ਵਾਰੀ ਇਹੋ ਜਿਹੇ ਜਲਾਦਾਂ ਦੇ ਹੱਥ ਫੜਾ ਦਿੰਦੇ ਆ, ਘਰ ਵੀ ਲੁਟਾ ਦਿੰਦੇ ਆ ਤੇ ਮਗਰੋਂ ਜਿਹੜੇ ਹੈਗੇ ਆ ਬੱਚੇ ਵੀ ਬਾਹਰ ਜਾ ਕੇ ਫਸ ਜਾਂਦੇ ਆ, ਜਿੱਥੇ ਉਹਨਾਂ ਦਾ ਕੋਈ ਵਾਲੀ ਵਾਰਸ ਨਹੀਂ ਹੁੰਦਾ। ਸੋ ਇਹੋ ਜਿਹੀ ਅ, ਘਟਨਾ ਇਹ ਅ, ਸਾਡੇ ਕੋਲ ਤਿੰਨ ਅ, ਪਰਿਵਾਰ ਆਏ ਸੀ ਅ, ਉੱਨੀ ਮਾਰਚ ਨੂੰ ਕਿ ਸਾਡੇ ਬੱਚੇ ਜਿਹੜੇ ਹੈਗੇ ਆ ਉਹ ਮੋਰੋਕੋ ਦੇ ਵਿੱਚ ਫਸੇ ਹੋਏ ਆ ਤੇ ਉਹਨਾਂ ਨੂੰ ਸਾਲ ਤੋਂ ਵੱਧ ਸਮਾਂ ਹੋ ਗਿਆ। ਤੇ ਇੱਕ ਵਾਰ ਜਦੋਂ ਅਸੀਂ ਪੈਸੇ ਦੇ ਕੇ ਕੱਢ ਰਹੇ ਆ ਤੇ ਉਹਦੇ ਨਾਲ ਉਹ ਇਹੀ ਮਕਸਦ ਆ ਕਿ ਸਾਡੇ ਬਾਹਰ ਬੱਚੇ ਜਾ ਕੇ ਸੈੱਟ ਹੋ ਜਾਣਗੇ, ਉੱਥੇ ਪੈਸਾ ਕਮਾਉਣਗੇ, ਪਰ ਪੈਸਾ ਤਾਂ ਤੁਹਾਡੇ ਕੋਲੋਂ ਪਹਿਲਾਂ ਲੈ ਲੈਂਦੇ। ਇਸ ਵਾਸਤੇ ਸਾਡੀ ਸਾਰਿਆਂ ਨੂੰ ਬੇਨਤੀ ਹੈ ਕਿ ਇਹ ਜਿਹੜਾ ਹੈ ਅ, ਬੱਚਿਆਂ ਨੂੰ ਜੇ ਭੇਜਣਾ ਚਾਹੁੰਦੇ, ਅਸੀਂ ਨਹੀਂ ਕਿ ਨਹੀਂ ਜਾਵੇ ਕੋਈ, ਹਰ ਮਾਂ-ਬਾਪ ਦੀ ਇੱਛਾ ਹੈ, ਪਰ ਉਹ ਲੀਗਲ ਜਿਹੜੇ ਹੈ ਏਜੰਟ ਆ ਉਹਨਾਂ ਦੇ ਥਰੂ ਜਾਵੇ, ਵੀਜ਼ਾ ਲੈ ਕੇ ਜਾਵੇ ਜਾਂ ਵਰਕ ਪਰਮਿਟ ਲੈ ਕੇ ਜਾਵੇ, ਜਿਹਦਾ ਕਿ ਅ, ਸ- ਅ, ਸਰਕਾਰ ਵੀ ਤੇ ਜਿਹੜੀ ਹੈਗੀ ਆ ਵਿਦੇਸ਼ ਮੰਤਰਾਲਾ ਵੀ ਤੇ ਦੂਸਰੇ ਸਾਰੇ ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਜਦੋਂ ਅਸੀਂ ਕੋਈ ਲੀਗਲ ਕੰਟਰੈਕਟ ਕਰਦੇ ਹਾਂ। ਤੇ ਜਦੋਂ ਇਹੋ ਜਿਹੇ ਏਜੰਟਾਂ ਦੇ ਥਰੂ ਜਾ ਕੇ ਅਸੀਂ ਫਸ ਜਾਂਦੇ ਹਾਂ, ਫਿਰ ਉੱਥੇ ਕੋਈ- ਕੋਈ ਜਿਹੜੀ ਹੈਗੀ ਹੈ, ਕਿਉਂਕਿ ਅਸੀਂ ਕਸੂਰਵਾਰ ਹੁੰਦੇ ਹਾਂ, ਉੱਥੇ ਕੋਈ ਜ਼ਿਆਦਾ ਜਿਹੜਾ ਹੈ ਅ, ਅ, ਜੇਲ੍ਹਾਂ ਦੇ ਵਿੱਚ ਇਸੇ ਕਰਕੇ ਜਾ ਕੇ ਉੱਥੇ ਸਾਡੇ ਬੱਚਿਆਂ ਨੂੰ ਸੜਨਾ ਪੈਂਦਾ। ਇਸ ਵਾਸਤੇ ਸਾਡੀ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਆਪਣੇ ਜਿਹੜੇ ਹੈ ਅ, ਵੱਧ ਤੋਂ ਵੱਧ ਜਿਹੜਾ ਹੈ ਇਹ ਆਪਣੇ ਆਹਾਰ ਇੱਥੇ ਵੀ ਦਿਓ, ਅ, ਮਿਲ ਸਕਦਾ, ਬਹੁਤ ਕੁਝ ਹੋ ਗਿਆ, ਕੋਈ ਇੱਥੇ ਭੁੱਖਾ ਨਹੀਂ ਮਰਦਾ, ਪਰ ਜੇ ਬਾਹਰ ਵੀ ਜਾਣਾ ਤੇ ਵਧੀਆ ਏਜੰਟ ਜਿਹੜਾ ਹੈ ਲੀਗਲ ਉਹਦੇ ਰਾਹੀਂ ਜਾਓ। ਇਹ ਸਾਡੀ ਸਾਰਿਆਂ ਨੂੰ ਬੇਨਤੀ ਹੈ। ਇਹ ਜਿਹੜੇ ਬੱਚੇ ਜਿਹੜੇ ਹੈਗੇ ਆ, ਇਹਨਾਂ ਨੇ ਜੋ ਇਹਨਾਂ ਦੇ ਨਾਲ ਬੀਤੀ ਆ ਬੜੀ ਅ, ਦਿਲ ਨੂੰ ਹਿਲਾਉਣ ਵਾਲੀ ਆ। ਇਹੋ ਜਿਹੇ ਪਤਾ ਨਹੀਂ ਕਿੰਨੇ ਪਰਿਵਾਰ ਆ ਜਿਹੜੇ ਇਸੇ ਤਰ੍ਹਾਂ ਹੀ ਕਰਜ਼ੇ ਹੇਠਾਂ ਡੁੱਬੇ, ਕਿ ਇਸੇ ਤਰ੍ਹਾਂ ਹੀ ਆਪਣੇ ਲੋੜ ਤੋਂ ਵੱਧ ਪੈ- ਰਿਸ਼ਤੇਦਾਰਾਂ ਤੋਂ ਪੈਸੇ ਲੈ ਕੇ ਏਜੰਟਾਂ ਨੂੰ ਦੇ ਦਿੱਤੇ। ਏਜੰਟ ਕੋਈ ਆਵਾਜ਼ ਨਹੀਂ ਗਾਂਹ ਦਿੰਦਾ, ਕਿਉਂਕਿ ਚੋਰਾਂ ਦੇ ਕੱਪੜੇ ਤੇ ਲਾਠੀਆਂ ਦੇ ਗਜ਼, ਜੋ ਉਹ ਉਹ ਹੁੰਦਾ ਕਿ ਉਹ ਗਲਤ ਪਾਸੇ ਆਪਣਾ ਪੈਸਾ ਲਾ ਕੇ ਤੇ ਆਮ ਲੋਕਾਂ ਨੂੰ ਠੱਗ ਲੈਂਦੇ ਆ। ਇਹਨਾਂ ਠੱਗਾਂ ਤੋਂ ਬਚੋ ਤੇ ਜਿਹੜਾ ਹੈ ਜੇ ਜਾਣਾ ਹੀ ਹੈ ਤੇ ਲੀਗਲ ਤਰੀਕੇ ਨਾਲ ਜਾਓ, ਇਹ ਸਾਡੀ ਬੇਨਤੀ ਹੈ।